ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਧੰਨਵਾਦ ਵੀਰੋ, ਤੁਸੀਂ ਮੇਰੀ ਪਹਿਲਾਂ ਵਾਲੀ ਵੀਡੀਓ ਨੂੰ ਪਸੰਦ ਕੀਤਾ। ਸੋ ਮੇਰਾ ਵੱਡਾ ਬ੍ਰਦਰ ਰਾਜ ਕੁਲਰੀਆਂ, ਕੇਵਲ ਬਾਈ ਤੇ ਸਾਡੇ ਹੋਰ ਦੋਸਤ ਮਿੱਤਰ ਦੇਬਾ ਬਾਈ, ਦੱਦੂ ਬਾਈ ਤੇ ਸਾਡਾ ਜੱਸੀ ਬਾਈ, ਸਾਰਿਆਂ ਦੀ ਫਰਮਾਇਸ਼ ਕੁਝ ਨਵਾਂ ਫੌਜੀ ਵੀਰਾਂ ਲਈ ਲਿਖਿਆ ਹੈ। ਸੋ ਤੁਹਾਡੇ ਸਾਹਮਣੇ। ਹੂੰ ਹੂੰ। ਉਹ ਇੱਕ ਯਾਦ ਕਰਦੀ ਤੇ ਇੱਕ ਰੋਵੇ ਹੀਰ ਓਏ, ਯਾਰ ਕਦੇ ਗਲੇਸ਼ੀਅਰ ਕਦੇ ਜੰਮੂ ਕਸ਼ਮੀਰ ਓਏ। ਹਾਂ, ਇੱਕ ਯਾਦ ਕਰਦੀ ਤੇ ਇੱਕ ਰੋਵੇ ਹੀਰ ਓਏ, ਯਾਰ ਕਦੇ ਗਲੇਸ਼ੀਅਰ ਕਦੇ ਜੰਮੂ ਕਸ਼ਮੀਰ ਓਏ। ਹਾਂ, ਅੱਗੇ ਵੈਰੀਆ ਚਟਾਨ ਵਾਂਗ ਖੜਿਆ ਹਾਂ, ਛੋਟਿਆ ਓਏ ਗੱਲ ਨਹੀਂ ਮਖੌਲ ਦੀ। ਪਿੱਤਲ ਆਉਂਦਾ ਐ ਹਵਾ ਦਾ ਬੁੱਲਾ ਬਣ ਕੇ, ਗੋਲੀ ਲੰਘ ਜੇ ਓਏ ਖੈਂਦੀ ਕੰਨ ਕੋਲ ਦੀ। ਮਹਿੰਦੀ ਅਣਖਾਂ ਦੀ ਲਾ ਕੇ ਅਸੀਂ ਰੱਖੀਏ, ਬਈ ਜਿਹਦੀ ਮੌਤ ਨਾਲ ਜਦੋਂ ਹੋਵੇ ਲਾਈ ਓਏ। ਤੁਸੀਂ ਦੀਵਾਲੀ ਲੋਹੜੀ ਘਰਾਂ 'ਚ ਮਨਾਉਂਦੇ ਹੋ ਤੇ ਅਸੀਂ ਵੈਰੀਆਂ ਨਾਲ ਖੇਡ ਕੇ ਮਨਾਈ ਓਏ। ਸਾਡਾ ਡਾਟਾ ਆਫ ਹੋਵੇ ਮਿਸ you ਆਖ ਕੇ, ਸਾਨੂੰ ਫੌਜੀਆਂ ਨੂੰ ਪੁੱਛੋ ਕੀ ਹੈ ਜੁਦਾਈ ਓਏ। ਤੁਸੀਂ ਦੀਵਾਲੀ ਲੋਹੜੀ ਘਰਾਂ 'ਚ ਮਨਾਉਂਦੇ ਹੋ ਤੇ ਅਸੀਂ ਵੈਰੀਆਂ ਨਾਲ ਖੇਡ ਕੇ ਮਨਾਈ ਓਏ। ਛੁੱਟੀ ਮਹੀਨੇ ਵਾਲੀ ਸੋਚਾਂ ਵਿੱਚ ਲੰਘ ਜੇ, ਦੱਸੋ ਕਿਹਦੇ ਵਿੱਚ ਕੱਢੀ ਹੈ ਕਸੂਰ ਨੂੰ। ਉਹ ਔਖਾ ਹੁੰਦਾ ਸਬਰ ਘੁੱਟ ਭਰ ਲੰਘਣਾ, ਕੱਲੀ ਛੱਡ ਕੇ ਓਏ ਚੂੜੇ ਵਾਲੀ ਹੂਰ ਨੂੰ। ਜੋ ਵੀ ਮੰਗਿਆ ਸੀ ਰੱਬ ਕੋਲੋਂ ਮਿਲਿਆ, ਜੋ ਵੀ ਮੰਗਿਆ ਸੀ ਰੱਬ ਕੋਲੋਂ ਮਿਲਿਆ, ਫਿਰ ਨੀਤੋਂ ਨਹੀਂ ਹੋਈਦਾ ਬੇਨੀਤ ਓਏ। ਯਾਰ ਮਿਲ ਜਾਣ ਜਿੱਥੇ ਭਰਾਵਾਂ ਵਰਗੇ, ਦਿਨ ਚੰਗੇ ਹੀ ਹੁੰਦੇ ਨੇ ਉੱਥੇ ਬਤੀਤ ਓਏ। ਸੁਖੀ ਬਸਣ ਜਿੱਥੇ ਵੀ ਫੌਜੀ ਰਹਿਣ ਓਏ, ਬਾਈ ਜ਼ਿਕਰ ਕਰਦਾ ਰਹੂ ਕੁਲਰੀਆਂ ਵਿੱਚ ਸੁਖ ਚੈਨ ਓਏ। ਜੀ ਗੱਲਾਂ ਲਿਖੀਆਂ ਨੇ ਸਦਰਾਂ ਫਰੋਲ ਕੇ, ਹਾਂ ਜੀ ਦੱਸਿਓ ਜੇ ਪਸੰਦ ਹੋਵੇ ਆਈ ਓਏ। ਤੁਸੀਂ ਦੀਵਾਲੀ ਲੋਹੜੀ ਘਰਾਂ 'ਚ ਮਨਾਉਂਦੇ ਹੋ ਤੇ ਅਸੀਂ ਵੈਰੀਆਂ ਨਾਲ ਖੇਡ ਕੇ ਮਨਾਈ ਓਏ। ਸਾਡਾ ਡਾਟਾ ਆਫ ਹੋਵੇ ਮਿਸ you ਆਖ ਕੇ, ਸਾਨੂੰ ਫੌਜੀਆਂ ਨੂੰ ਪੁੱਛੋ ਕੀ ਹੈ ਜੁਦਾਈ ਓਏ। ਤੁਸੀਂ ਦੀਵਾਲੀ ਲੋਹੜੀ ਘਰਾਂ 'ਚ ਮਨਾਉਂਦੇ ਹੋ ਤੇ ਅਸੀਂ ਵੈਰੀਆਂ ਨਾਲ ਖੇਡ ਕੇ ਮਨਾਈ ਓਏ। ਲਵ you all, ਜੈ ਹਿੰਦ।